ਪ੍ਰਾਚੀਨ ਸ਼ਿਵ ਮੰਦਰ GAGAN ji da TILLA ਦੀ ਇਕਤਾਲੀ ਰੋਜ਼ਾ ਯਾਤਰਾ, ਜੋ ਕਿ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੋਈ ਸੀ, ਉਹ ਚੌਵੀ ਜੁਲਾਈ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਆਪਣੇ ਅੱਠ ਦਿਨ ਕਾਮਯਾਬੀ ਨਾਲ ਪੂਰੇ ਕਰਦੇ ਹੋਏ ਨੌਵੇਂ ਦਿਨ ਵਿੱਚ ਦਾਖਲ ਹੋ ਗਈ। ਇਸ ਦਿਨ ਵੀ ਸ਼ਿਵ ਭਗਤਾਂ ਥਾ ਸ਼ਿਵ ਭਗਤਾਂ ਦਾ ਠਾਠਾਂ ਮਾਰਦਾ ਉਤਸ਼ਾਹ ਅਤੇ ਸ਼ਰਧਾ ਦੇਖਣਯੋਗ ਸੀ। ਸ਼ਿਵ ਭਗਤਾਂ ਦੀ ਮਸਤੀ ਅਤੇ ਭੋਲੇ ਸ਼ੰਕਰ ਦੇ ਚਰਨਾਂ 'ਚ ਨਤਮਸਤਕ ਹੋਣ ਦੀ ਚਾਹਤ ਆਪਣੇ ਪਿਛਲੇ ਸਾਰੇ ਰਿਕਾਰਡ ਤੋੜਦੀ ਨਜ਼ਰ ਆਈ।